ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ positive totke ਉੱਪਰ। ਕੁੰਭ ਰਾਸ਼ੀ ਵਾਲਿਓ, ਜੇ ਤੁਹਾਡੇ ਮਨ ਵਿੱਚ ਕਦੇ ਇਹ ਆਇਆ ਹੋਵੇ ਕਿ ਹੁਣ ਬਸ ਹੋ ਗਿਆ, ਹੁਣ ਮੈਂ ਆਪਣੀ ਕਿਸਮਤ ਬਦਲਣੀ ਹੀ ਹੈ, ਤਾਂ ਤਿਆਰ ਹੋ ਜਾਵੋ। ਇਹ ਵੀਡੀਓ ਸਿਰਫ ਤੁਹਾਡੇ ਲਈ ਹੈ, ਜਿਸ ਨੂੰ ਦੇਖਣ ਤੋਂ ਬਾਅਦ ਤੁਹਾਡੀ ਕਿਸਮਤ ਬਦਲ ਜਾਵੇਗੀ। ਤੁਸੀਂ ਹੁਣ ਤੱਕ ਜੋ ਵੀ ਸਹਿ ਲਿਆ, ਜੋ ਵੀ ਜੀਵਨ ਵਿੱਚ ਝੱਲਿਆ ਹੈ, ਹੁਣ ਉਸ ਦਾ ਫਲ ਤੁਹਾਨੂੰ ਮਿਲਣ ਵਾਲਾ ਹੈ। ਇਹ ਚੰਗੇ ਮਾੜੇ ਦੋਨੋਂ ਹੋ ਸਕਦੇ ਹਨ। ਜੋ ਸੁਪਨੇ ਤੁਸੀਂ ਆਪਣੀ ਅੱਖਾਂ ਵਿੱਚ ਵਸਾਏ ਹੋਏ ਸੀ, ਹੁਣ ਉਹ ਤੁਹਾਡੇ ਸਾਹਮਣੇ ਹਕੀਕਤ ਬਣ ਜਾਣਗੇ। ਦੋਸਤੋ, ਇਹ ਗੱਲ ਮੈਂ ਹਵਾ ਵਿੱਚ ਨਹੀਂ ਕਰ ਰਿਹਾ, ਇਹ ਕੁੰਭ ਰਾਸ਼ੀ ਦਾ ਆਉਣ ਵਾਲਾ ਸਮਾਂ ਕਹਿ ਰਿਹਾ ਹੈ, ਕਿਉਂਕਿ ਕੁੰਭ ਰਾਸ਼ੀ ਵਾਲਿਆਂ ਦਾ ਮਾਲਕ ਬਣਨ ਦਾ ਸਮਾਂ ਆ ਗਿਆ ਹੈ। ਇਹ ਕੋਈ ਛੋਟਾ ਜਿਹਾ ਬਦਲਾਅ ਨਹੀਂ, ਇਹ ਕੁੰਭ ਰਾਸ਼ੀ ਦੀ ਸਾਰੀ ਜ਼ਿੰਦਗੀ ਦੀ ਦਿਸ਼ਾ ਬਦਲਣ ਵਾਲਾ ਸਮਾਂ ਹੈ। ਕੁੰਭ ਰਾਸ਼ੀ ਵਾਲੇ ਕਈ ਸਾਲਾਂ ਤੋਂ ਵੇਖ ਰਹੇ ਸੀ ਕਿ ਜਿੰਨੀ ਮਿਹਨਤ ਕੀਤੀ ਉਨਾ ਫਲ ਨਹੀਂ ਮਿਲਿਆ, ਜਿਸ ਕਰਕੇ ਕੁੰਭ ਰਾਸ਼ੀ ਵਾਲੇ ਆਪਣੀ ਹਿੰਮਤ ਛੱਡ ਚੁੱਕੇ ਸੀ ਤੇ ਦਿਲ ਵਿੱਚ ਸ਼ੱਕ ਕਰਦੇ ਸੀ ਕਿ ਮੈਂ ਸੱਚਮੁੱਚ ਜ਼ਿੰਦਗੀ ਵਿੱਚ ਕੁਝ ਵੱਡਾ ਕਰ ਪਾਵਾਂਗਾ। ਪਰ ਦੋਸਤੋ, ਸੱਚ ਇਹੀ ਹੈ ਕਿ ਤੁਹਾਡੀ ਰਾਸ਼ੀ ਦੇ ਮਾਲਕ ਸ਼ਨੀ ਦੇਵ ਹਨ ਤੇ ਸ਼ਨੀ ਦੇਵ ਕਦੇ ਵੀ ਕੁੰਭ ਰਾਸ਼ੀ ਨੂੰ ਛੇਤੀ ਕੁਝ ਨਹੀਂ ਦਿੰਦੇ, ਪਰ ਜਦੋਂ ਦਿੰਦੇ ਹਨ ਤਾਂ ਛੱਪੜ ਫਾੜ ਕੇ ਦਿੰਦੇ ਹਨ। ਕੁੰਭ ਰਾਸ਼ੀ ਨੇ ਜਿੰਨਾ ਸਹਿਆ, ਉਨਾ ਸ਼ਾਇਦ ਕਿਸੇ ਹੋਰ ਨੇ ਨਹੀਂ ਸਹਿਆ ਹੋਵੇਗਾ, ਪਰ ਹੁਣ ਕੁੰਭ ਰਾਸ਼ੀ ਦੇ ਮਾੜਾ ਸਮਾਂ ਮੁੱਕਣ ਵਾਲਾ ਹੈ। ਹੁਣ ਸਮਾਂ ਹੈ ਖੁਸ਼ੀਆਂ ਦਾ, ਇਨਾਮ ਦਾ, ਕਿਉਂਕਿ ਸ਼ਨੀ ਦੇਵ ਨੇ ਤੁਹਾਨੂੰ ਪਰਖਿਆ, ਸਮੇਂ ਨੇ ਤੁਹਾਨੂੰ ਤਿਆਰ ਕੀਤਾ। ਹੁਣ ਤੁਸੀਂ ਉਸ ਮੁਕਾਮ ਤੇ ਹੋ ਜਿੱਥੇ ਤੁਸੀਂ ਜੋ ਸੋਚੋਗੇ ਉਹੀ ਬਣ ਜਾਵੋਗੇ। ਕੁੰਭ ਰਾਸ਼ੀ ਵਾਲੇ ਬਹੁਤ ਵਾਰੀ ਮਹਿਸੂਸ ਕੀਤਾ ਹੋਵੇਗਾ ਕਿ ਲੋਕ ਤੁਹਾਨੂੰ ਸਮਝ ਨਹੀਂ ਪਾਏ, ਜੋ ਤੁਸੀਂ ਚਾਹਿਆ ਉਹ ਪੂਰਾ ਨਹੀਂ ਹੋਇਆ। ਪਰ ਧਿਆਨ ਦੇਣਾ, ਪਿਛਲੇ ਕੁਝ ਮਹੀਨਿਆਂ ਤੋਂ ਕੁੰਭ ਰਾਸ਼ੀ ਵਾਲਿਆਂ ਦੀ ਸੋਚ ਵਿੱਚ ਬਦਲਾਵ ਆ ਰਿਹਾ ਹੈ। ਹੁਣ ਤੁਸੀਂ ਸਿਰਫ ਨੌਕਰੀ ਦੇ ਬਾਰੇ ਨਹੀਂ ਸੋਚ ਰਹੇ, ਹੁਣ ਤੁਸੀਂ ਸੋਚ ਰਹੇ ਹੋ ਆਪਣੇ ਖੁਦ ਦਾ ਕੰਮ, ਆਪਣਾ ਨਾਮ ਤੇ ਆਪਣੀ ਪਹਿਚਾਨ। ਇਹ ਬਦਲਾਵ ਥਾਂ-ਥਾਂ ਨਹੀਂ ਹੋ ਰਿਹਾ, ਇਹ ਸਮੇਂ ਦਾ ਇਸ਼ਾਰਾ ਹੈ ਕਿ ਹੁਣ ਕੁੰਭ ਰਾਸ਼ੀ ਵਾਲੇ ਮਾਲਕ ਬਣਨ ਲਈ ਤਿਆਰ ਹੋ ਚੁੱਕੇ ਹਨ। ਤੁਹਾਡੇ ਮਨ ਵਿੱਚ ਜੋ ਵਿਚਾਰ ਬਾਰ-ਬਾਰ ਆ ਰਹੇ ਹਨ, ਉਹ ਤੁਹਾਨੂੰ ਰਾਹ ਦਿਖਾ ਰਹੇ ਹਨ। ਹੁਣ ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਵਿੱਚ ਨਹੀਂ ਉਲਝੋਗੇ। ਕੁੰਭ ਰਾਸ਼ੀ ਵਾਲਿਆਂ ਦਾ ਵੱਡਾ ਕੰਮ ਕਰਨ ਦਾ ਸਮਾਂ ਆ ਗਿਆ ਹੈ। ਇਹ ਉਹ ਸਮਾਂ ਹੈ ਜਦੋਂ ਕੁੰਭ ਰਾਸ਼ੀ ਦੀ ਕਿਸਮਤ ਨਵਾਂ ਮੋੜ ਲੈ ਸਕਦੀ ਹੈ ਤੇ ਤੁਹਾਨੂੰ ਉੱਥੇ ਲੈ ਕੇ ਜਾ ਸਕਦੀ ਹੈ ਜਿੱਥੇ ਤੁਸੀਂ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਹੋ। ਦੋਸਤੋ, ਆਉਣ ਵਾਲੇ 6 ਮਹੀਨੇ ਕੁੰਭ ਰਾਸ਼ੀ ਲਈ ਬਹੁਤ ਖਾਸ ਰਹਿਣਗੇ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਜਾਂ ਤਾਂ ਤਰੱਕੀ ਮਿਲੇਗੀ ਜਾਂ ਹੋਰ ਨੌਕਰੀ ਦਾ ਚੰਗਾ ਆਫਰ ਆਵੇਗਾ। ਪਰ ਇੱਥੇ ਇੱਕ ਗੱਲ ਖਾਸ ਧਿਆਨ ਰੱਖਣ ਵਾਲੀ ਹੈ ਕਿ ਇਹ ਸਮਾਂ ਕੁੰਭ ਰਾਸ਼ੀ ਵਾਲਿਆਂ ਲਈ ਸਹੀ ਫੈਸਲਾ ਲੈਣ ਦਾ ਹੈ, ਜੋ ਤੁਹਾਡੀ ਕਿਸਮਤ ਇੱਕਦਮ ਬਦਲ ਦੇਵੇਗਾ। ਜਲਦਬਾਜ਼ੀ ਵਿੱਚ ਤੁਸੀਂ ਕੋਈ ਵੀ ਫੈਸਲਾ ਨਹੀਂ ਲੈਣਾ। ਤੁਸੀਂ ਸੋਚ ਵਿਚਾਰ ਕੇ ਜੋ ਕਦਮ ਚੱਕੋਗੇ, ਉਹੀ ਤੁਹਾਨੂੰ ਮਾਲਕ ਦੀ ਕੁਰਸੀ ਤੱਕ ਲੈ ਜਾਵੇਗਾ। ਵਪਾਰ ਕਰਨ ਵਾਲਿਆਂ ਲਈ ਇਹ ਸਮਾਂ ਵੱਡੇ ਨਿਵੇਸ਼ ਤੇ ਪੈਸਿਆਂ ਦਾ ਫਾਇਦਾ ਲੈ ਕੇ ਆਵੇਗਾ। ਕੁੰਭ ਰਾਸ਼ੀ ਦੇ ਲੋਕਾਂ ਦਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਹੋ ਸਕਦਾ ਹੈ, ਕਿਉਂਕਿ ਹੁਣ ਕੁੰਭ ਰਾਸ਼ੀ ਵਾਲਿਆਂ ਦੇ ਵੀਜ਼ਾ ਲੱਗਣ ਦੇ ਰਾਹ ਖੁੱਲ੍ਹ ਸਕਦੇ ਹਨ। ਘਰ ਪਰਿਵਾਰ ਵਿੱਚ ਹੁਣ ਤੁਹਾਡਾ ਸਤਿਕਾਰ ਵਧੇਗਾ ਤੇ ਲੋਕ ਤੁਹਾਡੀ ਸਲਾਹ ਮੰਨਣਗੇ। ਸਮਾਜ ਵਿੱਚ ਤੁਹਾਡੀ ਇੱਕ ਵੱਖਰੀ ਪਹਿਚਾਣ ਬਣਨੀ ਸ਼ੁਰੂ ਹੋ ਜਾਵੇਗੀ। ਇਹ ਬਦਲਾਵ ਕੁੰਭ ਰਾਸ਼ੀ ਲਈ ਬਹੁਤ ਵੱਡਾ ਹੈ। ਹੁਣ ਤੁਸੀਂ ਹੋਰਾਂ ਦੇ ਪਿੱਛੇ ਨਹੀਂ, ਸਗੋਂ ਖੁਦ ਅੱਗੇ ਚੱਲੋਗੇ। ਇਹੀ ਤਾਂ ਮਾਲਕ ਦੀ ਸੋਚ ਹੁੰਦੀ ਹੈ। ਤੁਸੀਂ ਹੁਣ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਰਹੇ, ਬਲਕਿ ਉਹਨਾਂ ਨੂੰ ਸੀਨਾ ਠੋਕ ਕੇ ਸਵੀਕਾਰ ਕਰ ਰਹੇ ਹੋ। ਇਹ ਅੰਦਰੋਂ ਆ ਰਹੀ ਰੱਬ ਦੀ ਆਵਾਜ਼ ਹੈ ਜੋ ਤੁਹਾਨੂੰ ਦੱਸ ਰਹੀ ਹੈ ਕਿ ਹੁਣ ਤੁਸੀਂ ਆਪਣੇ ਫੈਸਲਿਆਂ ਨਾਲ ਦੁਨੀਆ ਬਦਲੋ ਤੇ ਕਾਮਯਾਬ ਹੋਵੋ। ਕੁੰਭ ਰਾਸ਼ੀ ਵਾਲਿਆਂ ਨੂੰ ਰੱਬ ਦਾ ਇਸ਼ਾਰਾ ਹੈ, ਤੁਸੀਂ ਹੁਣ ਜੋ ਸ਼ੁਰੂ ਕਰੋਗੇ ਤਾਂ ਜਿੱਤੋਗੇ, ਕਿਉਂਕਿ ਕਈ ਵਾਰ ਲੋਕ ਸੋਚਦੇ ਰਹਿੰਦੇ ਹਨ ਪਰ ਸਮਾਂ ਨਿਕਲ ਜਾਂਦਾ ਹੈ। ਪਰ ਕੁੰਭ ਰਾਸ਼ੀ ਵਾਲਿਓ, ਹੁਣ ਤੁਹਾਨੂੰ ਸਿਰਫ ਸੋਚਣਾ ਨਹੀਂ ਬਲਕਿ ਕਰਨਾ ਹੈ। ਜੋ ਆਈਡੀਆ ਤੁਹਾਡੇ ਮਨ ਵਿੱਚ ਬਾਰ-ਬਾਰ ਆ ਰਿਹਾ ਹੈ, ਤੁਸੀਂ ਉਸ ਤੇ ਕੰਮ ਸ਼ੁਰੂ ਕਰੋ। ਇਹ ਕੋਈ ਆਮ ਵਿਚਾਰ ਨਹੀਂ, ਇਹ ਉਹੀ ਵਿਚਾਰ ਹੈ ਜੋ ਕੁੰਭ ਰਾਸ਼ੀ ਵਾਲਿਆਂ ਨੂੰ ਕਾਮਯਾਬੀ ਦੀ ਉਚਾਈ ਤੇ ਲੈ ਜਾਵੇਗਾ।
ਇਸ ਸਾਲ ਦੀ ਸ਼ੁਰੂਆਤ ਤੋਂ ਹੀ ਤਾਰਿਆਂ ਨੇ ਤੁਹਾਡੇ ਲਈ ਰਾਹ ਖੋਲ੍ਹ ਦਿੱਤੇ ਹਨ, ਬਸ ਤੁਹਾਨੂੰ ਪਹਿਲਾ ਕਦਮ ਚੁੱਕਣ ਦੀ ਲੋੜ ਹੈ। ਕੁੰਭ ਰਾਸ਼ੀ ਵਾਲਿਆਂ ਦੀ ਸਭ ਤੋਂ ਵੱਡੀ ਤਾਕਤ ਹੈ ਤੁਹਾਡੀ ਜਮ੍ਹਾਂ ਪੂੰਜੀ, ਜੋ ਤੁਸੀਂ ਦਿਨ ਰਾਤ ਮਿਹਨਤ ਕਰਕੇ ਜੋੜੀ ਹੈ। ਕੁੰਭ ਰਾਸ਼ੀ ਦੇ ਜੋ ਲੋਕ ਆਪਣੇ ਪੈਸਿਆਂ ਨੂੰ ਸੋਚ ਵਿਚਾਰ ਕੇ ਸਹੀ ਥਾਂ ਤੇ ਲਾਉਣਗੇ, ਉਹੀ ਲੋਕ ਅਗਲੇ 2 ਸਾਲਾਂ ਵਿੱਚ ਕਰੋੜਪਤੀ ਬਣ ਸਕਦੇ ਹਨ। ਤੁਹਾਨੂੰ ਆਪਣੇ ਖਰਚਿਆਂ ਉੱਪਰ ਕਾਬੂ ਰੱਖਣ ਦੀ ਲੋੜ ਹੈ ਤੇ ਆਪਣੀ ਆਮਦਨ ਨੂੰ ਸਹੀ ਦਿਸ਼ਾ ਵਿੱਚ ਲਾਉਣ ਦੀ ਲੋੜ ਹੈ। ਤੁਹਾਡੇ ਲਈ ਪ੍ਰਾਪਰਟੀ, ਸ਼ੇਅਰ ਬਾਜ਼ਾਰ ਤੇ ਡਿਜੀਟਲ ਵਪਾਰ, ਇਹ ਤਿੰਨੋਂ ਰਾਹ ਹਨ ਜਿੱਥੋਂ ਤੁਸੀਂ ਜ਼ਿਆਦਾ ਪੈਸਾ ਕਮਾ ਸਕਦੇ ਹੋ। ਪਰ ਧਿਆਨ ਰਹੇ, ਕਿਸੇ ਵੀ ਲਾਲਚ ਜਾਂ ਜਲਦਬਾਜ਼ੀ ਵਿੱਚ ਪੈਸਾ ਨਾ ਲਾਓ। ਸਮਝਦਾਰੀ ਨਾਲ ਕੰਮ ਲੈਣਾ ਹੀ ਤੁਹਾਨੂੰ ਮਾਲਕ ਬਣਾਵੇਗਾ। ਕੁੰਭ ਰਾਸ਼ੀ ਦੇ ਲੋਕਾਂ ਲਈ ਟੈਕਨੋਲੋਜੀ, IT, online ਕੰਮ, YouTube, digital marketing ਵਰਗੀਆਂ ਫੀਲਡਾਂ ਵਿੱਚ ਹੋ ਤਾਂ ਤੁਹਾਡੇ ਲਈ ਇਹ ਗੋਲਡਨ ਸਮਾਂ ਹੈ। ਜੇ ਤੁਸੀਂ ਰੀਅਲ ਅਸਟੇਟ, ਪ੍ਰਾਪਰਟੀ, ਕੰਸਟਰਕਸ਼ਨ ਵਰਗੇ ਕੰਮਾਂ ਨਾਲ ਜੁੜੇ ਹੋ ਤਾਂ ਆਉਣ ਵਾਲੇ ਸਾਲ ਤੁਹਾਡੇ ਲਈ ਪੈਸਿਆਂ ਦੀ ਵਰਖਾ ਕਰਨ ਵਾਲੇ ਹਨ। ਕੁੰਭ ਰਾਸ਼ੀ ਵਾਲਿਓ, ਹੁਣ ਸਮਾਂ ਆ ਗਿਆ ਹੈ ਜਦੋਂ ਤੁਹਾਨੂੰ ਖੁਦ ਨਾਲ ਵਾਅਦਾ ਕਰਨਾ ਹੈ ਕਿ ਹੁਣ ਮੈਂ ਕਿਸੇ ਤੋਂ ਪਿੱਛੇ ਨਹੀਂ, ਸਿਰਫ ਆਪਣੇ ਸੁਪਨਿਆਂ ਦੇ ਪਿੱਛੇ ਭੱਜਾਂਗਾ। ਮੈਂ ਮਾਲਕ ਬਣਾਂਗਾ ਤੇ ਉਹ ਕਰਾਂਗਾ ਜੋ ਮੈਂ ਹਮੇਸ਼ਾ ਕਰਨਾ ਚਾਹੁੰਦਾ ਸੀ। ਮੇਰੀ ਕਿਸਮਤ ਹੁਣ ਮੇਰਾ ਸਾਥ ਦੇ ਰਹੀ ਹੈ ਤੇ ਮੈਂ ਹੁਣ ਆਪਣੇ ਮਕਾਮ ਖੁਦ ਬਣਾਵਾਂਗਾ। ਤੁਹਾਡੀ ਸਫਲਤਾ ਸਿਰਫ ਤੁਹਾਡੇ ਹੱਥ ਵਿੱਚ ਹੈ। ਅੱਜ ਜੋ ਫੈਸਲਾ ਲਵੋਗੇ, ਉਹੀ ਤੁਹਾਨੂੰ ਉੱਥੇ ਲੈ ਕੇ ਜਾਵੇਗਾ ਜਿੱਥੇ ਦੁਨੀਆ ਤੁਹਾਨੂੰ ਸਲਾਮ ਕਰੇਗੀ। ਇਹ ਸਮਾਂ ਹੈ ਖੁਦ ਤੇ ਭਰੋਸਾ ਕਰਨ ਦਾ ਤੇ ਆਪਣੇ ਸੁਪਨੇ ਹਕੀਕਤ ਵਿੱਚ ਬਦਲਣ ਦਾ। ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।